ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਬਠਿੰਡਾ ਦੇ ਪਿਛਲੇ ਦਿਨੀ ਬਹਿਮਨ ਦਿਵਾਨਾ ਪਿੰਡ ਵਿਖੇ ਇੱਕ ਕਤਲ ਹੋਇਆ ਸੀ ਜਿਸ ਦੀ ਗੁੱਤੀ ਨੂੰ ਸੁਲਝਾ ਕੇ ਪੁਲਿਸ ਨੇ ਪਤੀ ਪਤਨੀ ਨੂੰ ਕੀਤਾ ਕਾਬੂ ਪਿਛਲੇ ਦਿਨੀ ਪਿੰਡ ਬੱਲੂਆਣਾ ਵਿਖੇ ਆਪਣੀ ਗਵਰਡਨ ਤੇ ਗਲਤ ਨਜ਼ਰ ਰੱਖਣ ਵਾਲੇ ਦਾ ਹੋਇਆ ਕਤਲ ਪਤੀ ਪਤਨੀ ਨੇ ਆਪਸ ਵਿੱਚ ਰਾਏ ਕਰਕੇ ਉਸ ਦਾ ਕਤਲ ਕੀਤਾ ਅਤੇ ਬੈਮਨ دیਵਾਨੇ ਦੀ ਡੱਗੀ ਵਿੱਚ ਉਸ ਦੀ ਮਾਰ ਕੇ ਲਾਸ਼ ਸਿੱਟ ਦਿੱਤੀ ਕੀ ਹੈ پورا ਮਾਮਲਾ ਆਉਂ ਹੁੰਦੇ ਹਾਂ ਐਸ ਪੀ ਡੀ ਦੀ ਜਵਾਨੀ ਇਦਾਂ ਜੀ ਕਿ ਇੱਕ ਪੈਂਮਨ ਦਵਾਨਾ ਪਿੰਡ ਹੈ ਜਿਹੜਾ ਆਪਣੇ ਸਦਰ ਬਟਿੰਡਾ ਦੀ ਹਦੂਦ ਦੇ ਅੰਦਰ ਆਉਂਦਾ ਹੈਗਾ ਉੱਥੇ 23 ਅੱਠ ਨੂੰ ਜਿਹੜਾ ਉਹਦੇ ਖੇਤ ਆ ਉੱਥੇ ਇੱਕ ਮੋਟਰ ਦੇ ਜਿਹੜਾ ਡੱਗ ਹੈ ਉਹਦੇ ਵਿੱਚੋਂ ਇੱਕ ਮੇਲ ਬੰਦੇ ਦੀ ਜਾਨਕੀ ਪੁਰਸ਼ ਦੀ ਇੱਕ ਲਾਸ਼ ਮਿਲੀ ਸੀ ਤੇ ਜਿਹੜਾ ਮ੍ਰਿਤਕ ਹੈਗਾ ਦਾ ਨਾਮ ਹੈਗਾ ਗੁਰਪਾਲ ਸਿੰਘ ਉਹ ਗੌਰਵ ਤਾਂ ਐਸੀ ਉਸ ਦੇ ਜਿਹੜਾ ਫਾਦਰ ਉਹਦੀ ਇੰਜਰੀ ਸੀ ਬਾਡੀ ਤੇ ਵਿਜੀਬਲ ਇੰਜਰੀਜ਼ ਸਨ ਜਾਨੀ ਕਿ ਜਿੱਦਾਂ ਕਿ ਪੇਟ ਤੇ ਲੈਕ ਤੇ ਜਿੱਦਾਂ ਲੱਗਦਾ ਜਿੱਦਾਂ ਨਾ ਕਤਲ ਕਰਕੇ ਕਿਸੇ ਨੇ ਉੱਥੇ ਕਤਲ ਕੀਤਾ ਹੋਵੇ ਤਾਂ ਉਸੇ ਉਸ ਦੇ ਮ੍ਰਿਤਕ ਦੇ ਫਾਦਰ ਜਿਹੜਾ ਸੁਰੇਂਦਰ ਸਿੰਘ ਹੈਗਾ ਇੱਕ ਉਸੇ ਪਿੰਡ ਦਾ ਕਲੋਨੀਆਂ ਪੈਂਦੀਆਂ ਨੇ ਕਲੋਨੀਆਂ ਆਉਂਦੀਆਂ ਬਹਿਮਦਵਾਨੇ ਦੀਆਂ ਉਹਨਾਂ ਦੇ ਬਿਆਨਾਂ ਤੇ ਆਪਾਂ ਇੱਕ 185 ਨੰਬਰ ਮਕਤਮਾ ਜਿਹੜਾ ਹੈਗਾ ਸਦਰ ਬਠਿੰਡੇ 302 ਦੀ ਧਾਰਾ ਆਈਪੀਸੀ ਦੀ ਤੇ ਜਿਹੜੀ ਵੀ ਐਨਐਸ ਦੀਆਂ ਧਾਰਾ ਹੈਗੀਆਂ ਨਾਮ ਨੂੰ ਵਿਅਕਤੀਆਂ ਦੇ ਅਗੇਂਸਟ ਦਰਜ ਕੀਤਾ ਸੀ ਤਜਰੀਦ ਤਫਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਇਹਦਾ ਹੀ ਦੋਸਤ ਸੀ ਇੱਕ ਮ੍ਰਿਤਕ ਦਾ ਨਾਮਦੇਵ ਉਸੇ ਪਿੰਡ ਦਾ ਸੀ ਇਹਨਾਂ ਦਾ ਗੁਆਂਢੀ ਸੀ ਉਹਨੇ ਹੀ ਇਹਦਾ ਕਤਲ ਕੀਤਾ ਆ ਆਪਦੀ ਉਹਦੀ ਉਹਦੀ ਜਿਹੜੀ ਘਰ ਵਾਲੀ ਹੈਗੀ ਆ ਨਾਮਦੇਵ ਦੀ ਉਹ ਵੀ ਵਿੱਚ ਦੇ ਸ਼ਾਮਲ ਹੈਗੀ ਆ ਵਜ੍ਹਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹਦੀ ਨਾਮਦੇਵ ਦੀ ਘਰ ਵਾਲੀ ਤੇ ਅਕਿਊਜ਼ ਦੀ ਘਰ ਵਾਲੀ ਤੇ ਮਾੜੀ ਅੱਖ ਰੱਖਦਾ ਸੀ ਉਸ ਨਾਲ ਜਾਨੀ ਕਿ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ ਬਟ ਫਿਰ ਵੀ ਹੋ ਜਾਂਦਾ ਸੀ ਸੋ ਇਸ ਦੇ ਚਲਦੇ ਉਹਨਾਂ ਨੇ ਫੇਰੇ ਦਾ ਕਤਲ ਕੀਤਾ ਅਸੀਂ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਅਰੈਸਟ ਕਰ ਲਏ ਨੇ ਕਿ ਜਿਹੜਾ ਮਰਡਰ ਵੈਪਨ ਹੈਗਾ ਜਿੱਦਾਂ ਜਿਹਦੇ ਨਾਲ ਉਹਨਾਂ ਨੇ ਸ਼ਾਰਪ ਇੰਜੀ ਜਿਹੜੀਆਂ ਆਈਆਂ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਚੁੰਨੀ ਵੀ ਇੱਕ ਰਿਕਵਰ ਕੀਤੀ ਹੈਗੀ ਕਿਉਂਕਿ ਜੋ ਇਹਨਾਂ ਨੇ ਨਾ ਜੀ ਜਿਹੜੀ ਹੈਗੀ ਲੇਡੀ ਹੈ ਜਿਹਦੇ ਦੇ ਘਰ ਆ ਲੰਦੇ ਵਗੈਰਾ ਨੇ ਇਹ ਲੈ ਤੇ ਦੀਆਂ ਸੱਟਾਂ ਮਾਰੀਆਂ ਹੈਗੀਆਂ ਤੇ ਜਿਹੜੀ ਲੇਡੀ ਹੈਗੀ ਹੈ ਇੰਨੇ ਵੀ ਉਹਦਾ ਗਲਾ ਕੁੱਟਣ ਦੀ ਕੋਸ਼ਿਸ਼ ਕੀਤੀ ਸੀ ਸੋ ਦੋਵੇਂ ਜਿਹੜੇ ਆਪਣੇ ਹੈਗੇ ਚੀਜ਼ਾਂ ਇਹ ਬਰਾਮਦ ਹੋਈਆਂ ਨੇ ਬਾਕੀ ਅੱਜ ਉਹਨਾਂ ਨੂੰ ਜੱਜ ਸਾਹਿਬ ਮੋਰੇ ਪੇਸ਼ ਕਰਕੇ ਤੇ ਉਹਨਾਂ ਰਿਮਾਂਡ ਲੈ ਕੇ ਬਾਕੀ ਫਰਦਰ ਪੁੱਛਗਿੱਛ ਕਰਾਂਗੇ ਮੇਰਾ ਕਿਤੇ ਤੱਕ ਹੈ ਸਭ ਘਰੇ ਪਤਾ ਕਹਿੰਦੇ ਨਹੀਂ ਨਹੀਂ ਜਿੱਥੋਂ ਬਾਡੀ ਮਿਲੀ ਉੱਥੇ ਹੀ ਹੈ ਸੱਚਾ ਹੋਰ ਵੀ ਕਿਤੇ ਦੀ ਇਨਵੋਲਵਮੈਂਟ ਨਹੀਂ ਇਹ ਦੋਆ ਮੀਰਾ ਬੀਬੀ ਦੀ ਸੱਚਾ ਕੁੱਨੇ ਮਾਰੇ ਨਾਮਦੇਵ ਜੀ ਮਾਰੇ ਜੱਤ ਜੀ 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 ਬਿਲਕੁਲ ਜਿਹੜੀ ਪਖੀਰ ਦਾ ਕੁਮਾਰ ਹੈ ਗਲੇ ਘੁੱਟੇ ਨਾਮ ਦੇ ਤੇ ਮੈਡੀਕਲ ਮੁੰਡਾ ਜੀ ਦਾ ਕੋਈ ਹੈ ਇਹ ਕੀ ਕੰਮ ਕਰਦਾ ਵਿਚਾਰੇ ਇਹ ਦੀ ਕੁਝ ਦਿਨ ਪਹਿਲੇ ਸਾਲ ਖੋ ਗਿਆ ਸਾਲ ਦਵਾ ਸਾਲ ਪਹਿਲਾਂ ਇਹ ਵੈਸੇ ਤਾਂ ਵਿਧਿਆੜੀਦਾਰ ਹੀ ਬੰਦੇ ਨੇ ਹੈਗੇ ਇਹਦੇ ਤੇ ਵੀ ਇੱਕ ਪਰਚਾ ਹੈਗਾ ਮਾਰਡਰ ਦਾ ਸਦਰ ਬਟਿੰਡੀ ਥਾਣੇ ਆ ਸਾਲ ਦਵਾ ਸਾਲ ਪਹਿਲਾਂ ਹੀ ਇਹ ਰੈਗੂਲਰ ਬੇਲ ਤੇ ਆਇਆ ਹੈਗਾ ਸੀ ਤੇ ਜਿਹੜਾ ਦੋਸ਼ੀ ਹੈਗਾ ਇਹਦੇ ਤੇ ਵੀ ਇੱਕ ਪਰਚੇ ਹੈਗੇ ਬਟਿੰਡੇ ਦੇ ਅਲੱਗ-ਅਲੱਗ ਥਾਣਿਆਂ 'ਚ ਐਸਪੀ ਸਾਹਿਬ ਜੀ ਦੱਸਿਆ ਮੈਨੂੰ ਇਹ ਮੁੱਦਾ ਪਾੜੀ ਜੇ ਇਹ ਉਹਨੇ ਕੋਈ ਮਾਰਕ ਨਹੀਂ ਦਿੱਤਾ ਉਹ ਦੋ ਵੀਡੀਓ ਉਹ ਕੰਪਲੀਟ ਨਹੀਂ ਕੀਤੀ ਕਿ ਮੇਰੀ ਇੰਟਰਵਿਊ ਵਾਲੀ ਵੀ ਨਹੀਂ ਤਾਂ ਤਾਂ ਉਹਨੇ ਅਜੇ ਤਾਈਂ ਦੇਖ ਲਈ ਅੱਜ ਹੁਣ ਉਹ ਆਪਣੇ ਰਿਕਾਰਡ ਖੰਗਾਲ ਲਾਂਗੇ ਪਰ ਜਿੱਥੇ ਤੱਕ ਸਾਨੂੰ ਪਤਾ ਹੀ ਨਹੀਂ ਕਲੀਅਰ ਹੋਇਆ ਜੇ ਇਦਾਂ ਦੀ ਕੋਈ ਕੰਪਲੀਟ ਨਹੀਂ ਹੈਗੀ ਸਾਡੇ ਕੋ ਬਟ ਸਟਿਲ ਆਪਾਂ ਉਹਨੇ ਇਹ ਚੈੱਕ ਕਰ ਲਾਂਗੇ ਤੇ ਬਟ ਉਹਨੇ ਆਪ ਆਪਣੇ ਲੈਵਲ ਤੇ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿਹੜਾ ਕਿ ਉਹ ਨਹੀਂ ਸਮਝਿਆ ਕਿੰਨੇ ਮੇਰੀ ਗੱਲ ਹੈ ਸਾਡੇ ਨੇ ਮਟਰ ਕਿਤੋਂ ਜੀ ਸ਼ਾਮ ਦੀ ਰਾਤ ਨੂੰ ਤੇ ਕੱਲ ਸ਼ਾਮ ਸੋ ਤੇ ਬੇਤਿਕਰਣੀ ਹਾਂ ਪਾਣੋ ਜਦੋਂ ਬੋਡੀ ਮਿਲੀ ਉਹ ਥੋੜੀ ਚਿਰ ਪਹਿਲਾਂ ਹੀ ਹੋਇਆ ਸੀ 12 ਹਾਂਜੀ ਤੇ ਲੈ ਕੇ ਕਿਵੇਂ ਹਾਂਜੀ ਨਾਲ ਲੈ ਕੇ ਇਸ ਦੇ ਨਾਲ ਉਹਨੂੰ ਲੈ ਕੇ ਆਈ ਸੀ ਕਿਉਂਕਿ ਇਹ ਤਾਂ ਗਵਾਂਡੀ ਸੀ ਇੱਕ ਤਰ੍ਹਾਂ ਦਾ ਦੋਸਤ ਵੀ ਸੀ ਬਹਾਨਾ ਬਣਾ ਕੇ ਲੈ ਆਂਦੇ ਹਾਂ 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 ਬਹਾਨਾ ਬਣਾ ਕੇ ਕੀ ਬਹਾਨਾ ਬਣਾਇਆ ਜੈਕ ਸਾਰਾ ਕੁਝ ਮੈਨੂੰ ਡਿਟੇਲਸ ਨਹੀਂ ਐਸੀ ਜਿਹਦਾ ਤੁਹਾਨੂੰ ਪਹਿਲਾਂ ਵੀ ਬੇਦੀਗੀਤੀ ਦੱਸ ਸਕਦੇ ਪਰ ਬਹਾਨਾ ਬਣਾ ਕੇ ਜਿੱਦਾਂ ਗਵਾਂਡੀ ਸੀ ਦੋਸਤ ਵੀ ਸੀ ਤੇ ਫਿਰ ਬਹਾਨਾ ਬਣਾ ਕੇ ਨਾਲ ਲੈ ਉਸ ਮਨੇ ਕਿ ਸਭ ਨੂੰ ਤਾਂ ਦੱਸਿਆ ਕਿਉਂਕਿ ਨਾ ਪੰਚਾਇਤ ਕੋਲ ਨਾ ਪੁਲਿਸ ਕੋਲ ਕੰਪਲੀਟ ਇਸੇ ਹੋਰ ਵੀ ਕਾਰਨ ਹੋ ਸਕਦਾ ਉਹ ਨੂੰ ਸੁਦਾ ਲੈ ਜਾ ਕੇ ਕਿਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਬੰਦੇ ਫੜੇ ਰਹੇ ਹੁਣ ਤੇ ਆਪਾਂ ਜੱਜ ਸਾਹਿਬ ਤੋਂ ਉਹਨਾਂ ਨਿਰਮਾਣ ਲਾਵਾਂਗੇ ਤੇ ਹੁਣ ਵੀ ਹੋਰ ਵੀ ਗਹਿਰਾਈ ਨਾਲ ਪੁੱਛ ਪੜਤਾਲ ਕਰਾਂਗੇ ਜੀ ਕੋਈ ਹੋਰ ਵੀ ਕਾਰਨ ਹੋਵੇ ਉਹ ਵੀ ਸਾਹਮਣੇ ਆ ਜਾਏਗਾ ਇਹ ਸਰ ਇੱਕ ਮਾਣ ਇੱਥੇ ਨੇੜੇ ਹੀ ਲੱਗੇ ਜੀ ਇਹ ਉਹਦੇ ਪੇਰੇ ਤੋਂ ਵੀ ਦੱਸਿਆ ਉਹ ਮਲੇ ਜੀ ਤੁਹਾਡਾ ਬੇਟਾ ਇਸ ਤਰ੍ਹਾਂ ਦੀ ਹਕਤ ਕਰ ਰਿਹਾ ਏ ਜੀ ਜੋ ਅਜੇ ਤਾਈ ਮੋਢਾ ਲਾ ਸਾਨੂੰ ਉੰਨੇ ਪੋਚ ਪੜਤਾਲ ਤੇ ਪਤਾ ਲੱਗਾ ਉਹੀ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਬਾਕੀ ਜਿੱਦਾਂ ਫਿਰ ਮੈਂ ਤੁਹਾਨੂੰ ਕਹਿ ਰਿਹਾ ਜੇ ਉਹਨਾਂ ਪਰਮਾਨੰਡ ਲਾਂਗੇ ਫਿਰ ਪਤਾ ਕਰਾਂਗੇ ਸਾਰਾ